ਮੇਰਾ ਤਾਂ ਦਿਲ ਕਰਦਾ ਮੈਂ ਦੁਬਾਰਾ ਪੜ੍ਹਾਂ। ਸਾਨੂੰ ਤਾਂ ਬੋਰੀਆਂ ਵਾਲੇ ਸਕੂਲ ਮਿਲੇ ਸੀ, ਘਰੋਂ ਆਪਣੀ ਬੋਰੀ ਆਪ ਲੈ ਕੇ ਜਾਂਦੇ ਸੀ ਤੇ ਸਾਈਕਲ ਤੇ ਜਾਂਦੇ ਸੀ, ਪਰ ਜੋ ਸਹੂਲਤਾਂ ਪਲੱਸ 1 ਵਾਲੇ ਬੱਚਿਆਂ ਨੂੰ, ਨੌਵੀਂ ਵਾਲੇ ਬੱਚਿਆਂ ਨੂੰ ਇੱਥੇ ਦੇਖੀਆਂ ਨੇ, ਮੈਨੂੰ ਉਮੀਦ ਹੈ ਕਿ ਬੱਚੇ ਬਹੁਤ ਅੱਗੇ ਜਾਣਗੇ, ਕਿਉਂਕਿ ਬੱਚਿਆਂ ਦਾ ਵਿਜ਼ਨ ਕਲੀਅਰ ਹੈ, ਬੱਚਿਆਂ ਦਾ ਏਮ ਕਲੀਅਰ ਹੈ ਕਿ ਅਸੀਂ ਕੀ ਬਣਨਾ। ਮਾਪਿਆਂ ਨੂੰ ਮਿਲਣ ਦਾ ਮੌਕਾ ਮਿਲਿਆ, ਮਾਪਿਆਂ ਨੇ ਵੀ ਇਹੀ ਕਿਹਾ ਕਿ ਸਾਨੂੰ ਪ੍ਰਾਈਵੇਟ ਸਕੂਲਾਂ 'ਚ ਵੀ ਅਸੀਂ ਜਾਂਦੇ ਹਾਂ ਜਦੋਂ ਐਡਮਿਸ਼ਨ ਕਰਾਉਣ, ਸਾਨੂੰ ਬਹੁਤ ਕੁਝ ਦਿਖਾ ਦਿੱਤਾ ਜਾਂਦਾ, ਜਿਵੇਂ ਸ਼ੋਅਰੂਮ ਦੇ ਵਿੱਚ ਸ਼ੋਅ ਪੀਸ ਲੱਗੇ ਹੁੰਦੇ ਨੇ ਕਿ ਆਹ ਦੇਖੋ ਜੀ, ਆਹ ਦੇਖੋ, ਪਰ ਸਟੋਰ 'ਚ ਅੰਦਰ ਓਨਾ ਕੁਛ ਨਹੀਂ ਹੁੰਦਾ। ਕਿ ਸਾਨੂੰ ਕੰਪਿਊਟਰ ਦਿਖਾ ਦਿੱਤੇ ਜਾਂਦੇ ਨੇ, ਸਾਨੂੰ ਲੈਬਸ ਦਿਖਾ ਦਿੱਤੀਆਂ ਜਾਂਦੀਆਂ ਨੇ ਕਿ ਆਹ ਆਹ ਹੈ, ਪਰ ਐਡਮਿਸ਼ਨ ਹੋਣ ਤੋਂ ਬਾਅਦ ਆਊਟਪੁੱਟ ਜਿਹੜੀ ਉਹਦੀ ਜ਼ੀਰੋ ਹੁੰਦੀ ਹੈ। ਪਰ ਇੱਥੇ ਸਾਨੂੰ ਮੌਕਾ ਮਿਲ ਰਿਹਾ, ਨੀਟ ਦੀਆਂ ਵੀ ਕਲਾਸਾਂ ਦੀ ਟ੍ਰੇਨਿੰਗ ਲੱਗ ਰਹੀ ਹੈ, JET ਦੀਆਂ ਵੀ ਲੱਗ ਰਹੀ ਹੈ, ਸਾਰੇ ਕੋਰਸਸ ਜਿਹੜੇ ਇਸ ਵਕਤ ਦੁਨੀਆ ਦੇ ਵਿੱਚ ਜਿਹਨਾਂ ਦੀ ਵੈਲਿਊ ਆ ਉਹ ਲੱਗ ਰਹੀ ਹੈ। ਬੜੀ ਖੁਸ਼ੀ ਹੋ ਰਹੀ ਹੈ। ਮੈਂ ਮਾਣਯੋਗ ਮੰਤਰੀ ਸਾਹਿਬ ਹਰਜੋਤ ਬੈਂਸ ਜੀ ਦਾ ਇਸ ਗੱਲੋਂ ਧੰਨਵਾਦ ਕਰੂੰਗਾ ਕਿ ਉਹਨਾਂ ਨੇ ਬਹੁਤ ਐਫਰਟ ਕੀਤੀ ਹੈ ਔਰ ਕਰ ਵੀ ਰਹੇ ਨੇ। ਸੋ ਅੱਜ 13 ਸਕੂਲਾਂ ਦਾ ਉਦਘਾਟਨ ਹੋਇਆ, 12 12 ਪਲੱਸ 1, ਇੱਕ ਦੇ ਵਿੱਚ ਆਪਾਂ ਖੜ੍ਹੇ ਹਾਂ, 12 ਹੋਰ ਨੇ। ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਸਾਰਾ ਰੈਵੋਲੂਸ਼ਨ ਜਿਹੜਾ ਐਜੂਕੇਸ਼ਨ 'ਚ ਅਰਵਿੰਦ ਕੇਜਰੀਵਾਲ ਜੀ ਨੇ ਸੋਚਿਆ ਸੀ। ਕੱਲ੍ਹ ਅਸੀਂ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਸਰਕਾਰ ਵੱਲੋਂ ਜੋ ਕਲੀਨਿਕ ਬਣਾਏ ਗਏ ਨੇ, 165 ਆਮ ਆਦਮੀ ਕਲੀਨਿਕ ਜਿਹੜੇ ਆ ਉਹ ਲੋਕਾਂ ਦੇ ਸਪੁਰਦ ਕੀਤੇ ਆ, 829 ਹੋ ਗਏ ਹੁਣ, 1.25 ਕਰੋੜ ਦੇ ਨੇੜੇ ਤੇੜੇ ਲੋਕ ਉੱਥੇ ਆ ਕੇ ਆਪਣਾ ਇਲਾਜ ਕਰਾ ਕੇ ਗਏ ਨੇ। ਇਹ ਸਾਡੀਆਂ ਗਰੰਟੀਆਂ ਸੀ। ਜਿਸ ਵੇਲੇ ਅਰਵਿੰਦ ਜੀ ਮੈਂ ਨਾਲ ਸੀ, ਗੱਡੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਘੁੰਮ ਰਹੇ ਸੀ ਵੋਟਾਂ ਵੇਲੇ, ਤਾਂ ਅਸੀਂ ਗਰੰਟੀਆਂ ਦੇ ਰਹੇ ਸੀ ਕਿ ਬਿਜਲੀ ਫ੍ਰੀ ਕਰ ਦਾਂਗੇ, ਸਕੂਲ ਚੰਗੇ ਬਣਾ ਦਾਂਗੇ, ਸ਼ਾਨਦਾਰ ਹਸਪਤਾਲ ਬਣਾ ਦਾਂਗੇ, ਦਵਾਈਆਂ ਮੁਫਤ ਕਰ ਦਾਂਗੇ। ਤਾਂ ਉਦੋਂ ਵਿਰੋਧੀ ਪਾਰਟੀ ਕਹਿੰਦੀ ਸੀ ਪੈਸੇ ਕਿੱਥੋਂ ਆਉਣਗੇ? ਸਾਨੂੰ ਪਤਾ ਸੀ ਇਸ ਗੱਲ ਦਾ ਕਿ ਪੈਸੇ ਇਹਨਾਂ ਚੋਂ ਹੀ ਆਉਣਗੇ। ਜਿਹੜਾ ਲੋਕਾਂ ਦਾ ਪੈਸਾ ਲੁੱਟਿਆ ਉਹਨੂੰ ਵਾਪਸ ਖਜ਼ਾਨੇ 'ਚ ਲਿਆ ਕੇ ਦੁਬਾਰਾ ਲੋਕਾਂ ਤੇ ਲਾਇਆ ਜਾਊਗਾ, ਚਾਹੇ ਉਹ ਸਕੂਲਾਂ ਦੇ ਰੂਪ 'ਚ ਲਾਇਆ ਜਾਵੇ, ਚਾਹੇ ਸੜਕਾਂ ਦੇ ਰੂਪ 'ਚ ਲਾਇਆ ਜਾਵੇ, ਬਿਜਲੀ ਮੁਫਤ ਦੇ ਰੂਪ 'ਚ ਲਾਇਆ ਜਾਵੇ, ਆਮ ਆਦਮੀ ਕਲੀਨਿਕਾਂ ਦੇ ਰੂਪ 'ਚ ਲਾਇਆ ਜਾਵੇ, ਸ਼ਾਨਦਾਰ ਹਸਪਤਾਲਾਂ ਦੇ ਰੂਪ 'ਚ ਲਾਇਆ ਜਾਵੇ, ਫ੍ਰੀ ਦਵਾਈਆਂ ਦੇ ਰੂਪ 'ਚ ਲਾਇਆ ਜਾਵੇ, ਭਾਵੇਂ ਨੌਕਰੀਆਂ ਦੇਣ ਦੇ ਰੂਪ 'ਚ ਲਾਇਆ ਜਾਵੇ, ਲੋਕਾਂ ਤੇ ਉਹ ਪੈਸਾ ਲੱਗੂਗਾ। ਮੇਰਾ ਤਾਂ ਦਿਲ ਕਰਦਾ ਮੈਂ ਦੁਬਾਰਾ ਪੜ੍ਹਾਂ। ਸਾਨੂੰ ਤਾਂ ਬੋਰੀਆਂ ਵਾਲੇ ਸਕੂਲ ਮਿਲੇ ਸੀ, ਘਰੋਂ ਆਪਣੀ ਬੋਰੀ ਆਪ ਲੈ ਕੇ ਜਾਂਦੇ ਸੀ ਤੇ ਸਾਈਕਲ ਤੇ ਜਾਂਦੇ ਸੀ, ਪਰ ਜੋ ਸਹੂਲਤਾਂ ਪਲੱਸ 1 ਵਾਲੇ ਬੱਚਿਆਂ ਨੂੰ, 9ਵੀਂ ਵਾਲੇ ਬੱਚਿਆਂ ਨੂੰ ਇੱਥੇ ਦੇਖੀਆਂ ਨੇ, ਮੈਨੂੰ ਉਮੀਦ ਹੈ ਕਿ ਬੱਚੇ ਬਹੁਤ ਅੱਗੇ ਜਾਣਗੇ, ਕਿਉਂਕਿ ਬੱਚਿਆਂ ਦਾ ਵਿਜ਼ਨ ਕਲੀਅਰ ਹੈ, ਬੱਚਿਆਂ ਦਾ ਏਮ ਕਲੀਅਰ ਹੈ ਕਿ ਅਸੀਂ ਕੀ ਬਣਨਾ। ਮਾਪਿਆਂ ਨੂੰ ਮਿਲਣ ਦਾ ਮੌਕਾ ਮਿਲਿਆ, ਮਾਪਿਆਂ ਨੇ ਵੀ ਇਹੀ ਕਿਹਾ ਕਿ ਸਾਨੂੰ ਪ੍ਰਾਈਵੇਟ ਸਕੂਲਾਂ 'ਚ ਵੀ ਅਸੀਂ ਜਾਂਦੇ ਹਾਂ ਜਦੋਂ ਐਡਮਿਸ਼ਨ ਕਰਾਉਣ, ਸਾਨੂੰ ਬਹੁਤ ਕੁਝ ਦਿਖਾ ਦਿੱਤਾ ਜਾਂਦਾ, ਜਿਵੇਂ ਸ਼ੋਰੂਮ ਦੇ ਵਿੱਚ ਸ਼ੋਅ ਪੀਸ ਲੱਗੇ ਹੁੰਦੇ ਨੇ ਕਿ ਆਹ ਦੇਖੋ ਜੀ, ਆਹ ਦੇਖੋ, ਪਰ ਸਟੋਰ 'ਚ ਅੰਦਰ ਓਨਾ ਕੁਝ ਨਹੀਂ ਹੁੰਦਾ। ਕਿ ਸਾਨੂੰ ਕੰਪਿਊਟਰ ਦਿਖਾ ਦਿੱਤੇ ਜਾਂਦੇ ਨੇ, ਸਾਨੂੰ ਲੈਬਸ ਦਿਖਾ ਦਿੱਤੀਆਂ ਜਾਂਦੀਆਂ ਨੇ ਕਿ ਆਹ ਆਹ ਹੈ, ਪਰ ਐਡਮਿਸ਼ਨ ਹੋਣ ਤੋਂ ਬਾਅਦ ਆਊਟਪੁੱਟ ਜਿਹੜੀ ਉਹਦੀ ਜ਼ੀਰੋ ਹੁੰਦੀ ਹੈ। ਪਰ ਇੱਥੇ ਸਾਨੂੰ ਮੌਕਾ ਮਿਲ ਰਿਹਾ, ਨੀਟ ਦੀਆਂ ਵੀ ਕਲਾਸਾਂ ਦੀ ਟ੍ਰੇਨਿੰਗ ਲੱਗ ਰਹੀ ਹੈ, JET ਦੀਆਂ ਵੀ ਲੱਗ ਰਹੀ ਹੈ, ਸਾਰੇ ਕੋਰਸਸ ਜਿਹੜੇ ਇਸ ਵਕਤ ਦੁਨੀਆ ਦੇ ਵਿੱਚ ਜਿਹਨਾਂ ਦੀ ਵੈਲਿਊ ਆ ਉਹ ਲੱਗ ਰਹੀ ਹੈ। ਬੜੀ ਖੁਸ਼ੀ ਹੋ ਰਹੀ ਹੈ। ਮੈਂ ਮਾਨਯੋਗ ਮੰਤਰੀ ਸਾਹਿਬ ਹਰਜੋਤ ਬੈਂਸ ਜੀ ਦਾ ਇਸ ਗੱਲੋਂ ਧੰਨਵਾਦ ਕਰੂੰਗਾ ਕਿ ਉਹਨਾਂ ਨੇ ਬਹੁਤ ਐਫਰਟ ਕੀਤੀ ਹੈ ਔਰ ਕਰ ਵੀ ਰਹੇ ਨੇ। ਸੋ ਅੱਜ 13 ਸਕੂਲਾਂ ਦਾ ਉਦਘਾਟਨ ਹੋਇਆ, 12 12 ਪਲੱਸ 1, ਇੱਕ ਦੇ ਵਿੱਚ ਆਪਾਂ ਖੜੇ ਹਾਂ, 12 ਹੋਰ ਨੇ। ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਸਾਰਾ ਰੈਵੋਲੂਸ਼ਨ ਜਿਹੜਾ ਐਜੂਕੇਸ਼ਨ 'ਚ ਅਰਵਿੰਦ ਕੇਜਰੀਵਾਲ ਜੀ ਨੇ ਸੋਚਿਆ ਸੀ। ਕੱਲ੍ਹ ਅਸੀਂ ਆਮ ਆਦਮੀ ਪਾਰਟੀ ਦੇ ਵੱਲੋਂ, ਜੋ ਸਰਕਾਰ ਵੱਲੋਂ ਜੋ ਕਲੀਨਿਕ ਬਣਾਏ ਗਏ ਨੇ, 165 ਆਮ ਆਦਮੀ ਕਲੀਨਿਕ ਜਿਹੜੇ ਆ ਉਹ ਲੋਕਾਂ ਦੇ ਸਪੁਰਦ ਕੀਤੇ ਆ, 829 ਹੋ ਗਏ ਹੁਣ, 1.25 ਕਰੋੜ ਦੇ ਨੇੜੇ ਤੇੜੇ ਲੋਕ ਉੱਥੇ ਆ ਕੇ ਆਪਣਾ ਇਲਾਜ ਕਰਾ ਕੇ ਗਏ ਨੇ। ਇਹ ਸਾਡੀਆਂ ਗਰੰਟੀਆਂ ਸੀ। ਜਿਸ ਵੇਲੇ ਅਰਵਿੰਦ ਜੀ, ਮੈਂ ਨਾਲ ਸੀ, ਗੱਡੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਘੁੰਮ ਰਹੇ ਸੀ ਵੋਟਾਂ ਵੇਲੇ, ਤਾਂ ਅਸੀਂ ਗਰੰਟੀਆਂ ਦੇ ਰਹੇ ਸੀ ਕਿ ਬਿਜਲੀ ਫ੍ਰੀ ਕਰ ਦਾਂਗੇ, ਸਕੂਲ ਚੰਗੇ ਬਣਾ ਦਾਂਗੇ, ਸ਼ਾਨਦਾਰ ਹਸਪਤਾਲ ਬਣਾ ਦਾਂਗੇ, ਦਵਾਈਆਂ ਮੁਫਤ ਕਰ ਦਾਂਗੇ। ਤਾਂ ਉਦੋਂ ਵਿਰੋਧੀ ਪਾਰਟੀ ਕਹਿੰਦੀ ਸੀ ਪੈਸੇ ਕਿੱਥੋਂ ਆਉਣਗੇ? ਸਾਨੂੰ ਪਤਾ ਸੀ ਇਸ ਗੱਲ ਦਾ ਕਿ ਪੈਸੇ ਇਹਨਾਂ ਚੋਂ ਹੀ ਆਉਣਗੇ। ਜਿਹੜਾ ਲੋਕਾਂ ਦਾ ਪੈਸਾ ਲੁੱਟਿਆ ਉਹਨੂੰ ਵਾਪਸ ਖਜ਼ਾਨੇ 'ਚ ਲਿਆ ਕੇ ਦੁਬਾਰਾ ਲੋਕਾਂ ਤੇ ਲਾਇਆ ਜਾਊਗਾ, ਚਾਹੇ ਉਹ ਸਕੂਲਾਂ ਦੇ ਰੂਪ 'ਚ ਲਾਇਆ ਜਾਵੇ, ਚਾਹੇ ਸੜਕਾਂ ਦੇ ਰੂਪ 'ਚ ਲਾਇਆ ਜਾਵੇ, ਬਿਜਲੀ ਮੁਫਤ ਦੇ ਰੂਪ 'ਚ ਲਾਇਆ ਜਾਵੇ, ਆਮ ਆਦਮੀ ਕਲੀਨਿਕਾਂ ਦੇ ਰੂਪ 'ਚ ਲਾਇਆ ਜਾਵੇ, ਸ਼ਾਨਦਾਰ ਹਸਪਤਾਲਾਂ ਦੇ ਰੂਪ 'ਚ ਲਾਇਆ ਜਾਵੇ, ਫ੍ਰੀ ਦਵਾਈਆਂ ਦੇ ਰੂਪ 'ਚ ਲਾਇਆ ਜਾਵੇ, ਭਾਵੇਂ ਨੌਕਰੀਆਂ ਦੇਣ ਦੇ ਰੂਪ 'ਚ ਲਾਇਆ ਜਾਵੇ, ਲੋਕਾਂ ਤੇ ਉਹ ਪੈਸਾ ਲੱਗੂਗਾ।